ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਲੱਭ ਰਹੀ। ਦੋ ਹਜ਼ਾਰ ਤੇਈ ਚ ਇਹ ਤੋਂ ਅੱਗੇ ਦੋ ਨੱਕੇ ਹੋਏ ਆ, ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਦੇ ਆ ਨਾ, ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੋਜੀਸ਼ਨ ਬਣੀ ਆ। ਉੱਥੇ ਤੇ ਬਿਲਕੁਲ ਕੁਝ ਨਹੀਂ ਲੱਭਣ ਡਿਆ ਸਾਡੇ, ਜਿੱਥੇ ਅਸੀਂ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ। ਇੰਨਾ ਕੁ ਮਾੜਾ ਹਾਲ ਹੈ ਵੀ ਅਸੀਂ ਸਾਨੂੰ ਤੇ ਤਿੰਨ ਸਾਲ ਹੋ ਗਿਆ ਰੋਂਦਿਆਂ ਨੂੰ, ਅੱਜ ਤੇ ਗੱਲ ਵੱਖਰੀ ਆ, ਬਸ ਸਾਡਾ ਰੋਣਾ ਕਿਸੇ ਨੇ ਕੋਈ ਨਹੀਂ ਵੜਦਾ।
ਪੱਠੇ ਡੰਗਰ ਦਾ ਕੀ ਹਾਲ ਹੈ ਇੱਧਰ ਹੁਣ?
ਮੈਂ ਕਿਹਾ ਪੱਠਿਆਂ ਨਾਲ ਨਾ, ਮੈਂ ਕੱਲ ਨਾ ਸਾਡੇ ਪੈਲੇ 'ਚ ਪਤਾ ਲੱਗਿਆ ਥੋੜੇ ਬਹੁਤੇ ਹੈਗੇ, ਮੈਂ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾਂ, ਨਾਲ ਮੇਰਾ ਬੇਟਾ, ਨਾਲ ਮੇਰੀ ਘਰ ਦੀ ਆ, ਵੀ ਚਲੋ ਸਰਜਨ ਚੱਲਨੇ, ਪਾਣੀ ਜ਼ਿਆਦਾ ਵਾ। ਸਾਡਾ ਖਾਲੀ ਟਰੈਕਟਰ ਫਸ ਗਿਆ, ਨਹੀਂ ਤੁਰਦਾ। ਹਾਰ ਕੇ ਮੁੜ ਕੇ ਕਿਸੇ ਸੱਜਣ ਨੂੰ ਫੋਨ ਕੀਤਾ, ਉਹ ਟਰੈਕਟਰ ਲੈ ਕੇ ਆਇਆ ਤੇ ਖਾਲੀ ਟਰੈਕਟਰ ਉਹਨੇ ਪਾ ਕੇ ਖਿੱਚਿਆ। ਇਹੋ ਜਿਹੀ ਪੋਜੀਸ਼ਨ ਸਾਡੀ ਆ। ਸਾਡੇ ਡੰਗਰਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ।
ਰਸਤੇ ਦੇ ਰਸਤੇ
ਰਸਤਾ ਤੇ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਆ, ਇੱਥੇ ਤੁਸੀਂ ਤੇ ਥੋੜਾ ਜਿਹਾ ਲੰਘਿਆ ਨਾ, ਕਿਤੇ ਥੋੜਾ ਜਿਹਾ ਲੰਘ ਕੇ ਵੇਖੋ, ਸਾਡੇ ਬੱਚੇ ਸਕੂਲ ਨਹੀਂ ਜਾਣਦੇ। ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਢੇ ਛੇ ਵਜੇ ਸਾਡੇ ਪਿੰਡ ਦੇ ਵਿੱਚ ਸਨ ਦੋ ਹਜ਼ਾਰ ਤੇਈ ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ, ਜਿਹੜੀਆਂ ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀਆਂ। ਅਸੀਂ ਸੁੱਤੇ ਹੁੰਦੇ ਤੇ ਬੱਸਾਂ ਆ ਜਾਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ। ਉਹ ਸਾਨੂੰ ਡੇਢ ਸਾਲ, ਪੌਣੇ ਦੋ ਸਾਲ ਹੋ ਗਏ ਬੱਸਾਂ ਵੇਖਿਆ ਨੂੰ। ਸ- ਅਸੀਂ ਖੁਦ ਆਪਣੇ ਮੋਟਰਸਾਈਕਲ ਤੇ ਵੀ ਨਹੀਂ ਜਾਣ ਵਾਲਾ ਰਾਹ, ਜਿੱਦਾਂ ਵੀ ਹੋ ਸਕਦਾ ਔਖੇ ਸੌਖਿਆ। ਵੇਖੋ, ਮੈਂ ਤੁਹਾਡੇ ਕੋਲ ਇੱਥੇ ਇੰਨਾ ਕੁ ਥਾਂ ਹੀ ਲੰਘਿਆ ਵਾ ਤੇ ਮੇਰਾ ਆਹ ਹਾਲ ਵਾ, ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ, ਵਰਦੀਆਂ ਲਿਬੜ ਜਾਂਦੀਆਂ, ਬੂਟ ਲਿਬੜ ਜਾਂਦੇ, ਕੋਈ ਡਿੱਗ ਪੈਂਦੇ ਵਿਚਾਰੇ, ਰੋਂਦੇ ਆ ਜਾਂਦੇ ਘਰਾਂ ਨੂੰ। ਡੇਢ ਸਾਲ ਤੋਂ ਸਾਡੇ ਬੱਚੇ ਘਰ ਬੈਠੇ, ਉਹਨਾਂ ਨੇ ਕੀ ਬਣਨਾ ਵਾ?
ਠੀਕ।
ਕਿਹੜੀ ਕੀ ਉਹ- ਉਹ- ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ, ਉਹਨਾਂ ਤੋਂ ਕੀ ਆਸ ਰੱਖਾਂਗੇ? ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾ, ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭਵਿੱਖ ਹੋਣਾ ਸੰਭਾਲਣਾ ਵਾ, ਪਰ ਜਿਹੜੇ ਬੱਚੇ ਸਾਡੇ ਹੁਣੇ ਰੁਲਣ ਦੇ ਆ, ਚਾਰ ਚਾਰ ਪੰਜ ਪੰਜ ਸਾਲ ਦੇ, ਦਸ ਦੇ, ਪੰਦਰਾਂ ਸਾਲ ਦੇ, ਸਾਰੇ ਬੱਚੇ ਸਾਡੇ ਘਰ ਬੈਠੇ ਆ। ਕੋਈ ਰਸਤਾ ਨਹੀਂ, ਨਾ ਕੋਈ ਸੁਣਵਾਈ ਸਾਡੀ। ਤੁਸੀਂ ਸਾਡੇ ਥੋੜਾ ਜਿਹਾ ਅੱਗੇ ਹੋਵੇ, ਕੋਈ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ, ਉਹਨਾਂ ਕ੍ਰੈਸ਼ਰਾਂ ਤੇ ਇੰਨਾ ਕੁ ਗੰਦ ਪਾ ਖੜਿਆ ਨਾ, ਆਹ ਲੈਣਾ ਅ, ਲੀਆਂ ਕ੍ਰੈਸ਼ਰਾਂ ਨੇ ਬਾਲੀਆਂ ਵਾ। ਉਹਨਾਂ ਕੋਲ ਰੇਤ ਵਾ, ਉਹਨਾਂ ਕੋਲ ਬਜਰੀ ਆ ਯਾਰ, ਜੇ ਉਹ ਲੰਘਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ।